ਇੱਕ ਛੇਲਾ ਹੈ?
ਸੋਹਣ ਵਾਲੀ ਆ ਵੀਰੇ ਉਹਦੇ ਸੋਨੇ ਵਾਲੀ ਆ
ਗੱਬਣ ਥੱਲੇ ਹੈ ਛੇਲਾ ਇਹ ਤਾਂ ਸੂਣ ਵਾਲੀ ਹੈ ਬਾਈ
ਇਹਦਾ ਸੂਣ ਵਾਲੀ ਆ ਜੀ ਇਹਦਾ ਗੱਭਣਾ ਬੱਕਰੀ।
ਬੋਲ
ਬਾਈ ਗੱਲ ਸੁਣ ਜਾਇਜ਼ ਮੁੱਲ ਕਰੀ ਜੇ ਵੇਚਣੀ ਹੈ।
ਦੱਸ ਬਈ ਓਏ।
ਹਿਸਾਬ ਦਾ। ਜੇ ਭਾਈ ਉਹ ਮੇਲੇ ਵਾਲਾ ਮੁੱਲ ਕਰੇਗਾ ਤੇਰੀ ਮਰਜ਼ੀ ਐ ਵੀ ਪਕਾਈ ਕਰਾਂਗੇ ਘੰਟਾ।
ਨਹੀਂ ਨਹੀਂ ਉਹ
ਬੱਕਰਿਆਂ ਇੱਧਰ ਕਰ ਲੈ ਬੱਕਰੀਆਂ ਦਾ ਕਰ ਯਾਰ ਇੱਧਰ ਨੂੰ।
ਉਹ ਬੱਕਰੀ ਮੋੜ।
ਬਾਈ ਮੁੱਲ ਤਾਂ ਜਾਇਜ਼ ਹੈ ਇਹਦਾ ਮੁੱਲ ਤਾਂ ਕੋਈ ਜ਼ਿਆਦਾ ਨਹੀਂ ਮੰਗਦੇ ਆਪਾਂ ਜਿੰਨੀ ਕੀ ਚੀਜ਼ ਆਪਾਂ ਤਾਂ ਉਨਾ ਹੀ ਮੁੱਲ ਮੰਗਣਾ ਠੀਕ ਨਹੀਂ
ਹੂੰ
ਅੱਛਾ ਜੀ।
ਹੂੰ। 50000 ਰੁਪਇਆ ਮੰਗਦੇ ਆ ਬਈ।
ਦੱਸੋ ਬਾਰ ਲਾ ਬਈ ਮੁੱਲ। ਕੋਈ ਨਹੀਂ ਮੰਗ ਲੈ ਜਿਹੜਾ ਮੰਗ ਲਾ।
ਬੱਕਰੀ ਇੰਨੇ ਨਹੀਂ ਹੈਗੀ
ਓ ਇੱਧਰ ਨੂੰ ਕਰ
ਬੱਲੇ ਬੱਲੇ
ਨਹੀਂ ਰਾਜੂ
ਬੱਕਰੀ ਯਾਰ ਕਿਆ ਕਰਦੇ ਆ?
ਪਛਾਣ ਲਿਆ ਹੈ?
ਲੈ ਲੈ ਮੈਂ ਉਧਰ ਦੇਖ ਲਿਆ ਹੂੰ ਹੋਰ ਸੁਣਾ ਸਤਿ ਗੱਲ ਬਾਈ ਮਹਾਰਾਜ ਬੱਕਰੀਆਂ ਵਾਹ ਜੀ ਵਾਹ ਤੇਰੀਆਂ ਬੱਕਰੀਆਂ ਲਈ
ਲਾ ਦੇ 15 ਲਾ 17 ਲਾ 18 ਲਾ ਜੋ ਮਰਜ਼ੀ ਲਾ ਤੇਰਾ ਮੁੱਲ ਲਾ ਤੂੰ
ਨਾ ਨਾ 20000 ਦੀ ਪਾ ਦੇ ਬੱਕਰੀ
ਹੈ ਜਾਂਦੀਆਂ ਉਹ ਮੇਰੀਆਂ ਕਿਹੜੀਆਂ
ਬੰਨਿਓ ਬੱਕਰੀ ਜਾ ਯਾਰ
ਬਾਈ 20000 ਦੀ ਬੱਕਰੀ ਪਾਉਣਾ ਹੈ।
ਬੱਕਰੀਆਂ ਨੇ ਸੁਣੋ ਗੱਲ
ਨਹੀਂ ਬਾਈ
ਚੜ ਮੈਂ ਸੂਏ ਬਾਈ। ਐਨੂੰ ਕਰੀ ਮਾੜਾ ਥਾਂ ਚੱਡਾ
ਹਜੇ 20 ਦਿਨਾਂ ਨੂੰ ਇਹਨੇ ਸੂਣਾ ਦਿਖਾ।
ਇਹ ਸੂਈ ਹੋਈ ਆ ਬਾਈ।
ਆਹਾ ਆਹਾ ਬਾਈ 20 ਦਿਨਾਂ ਨੂੰ ਸੂਣਾ ਇਹਨੇ 20 ਦਿਨ ਕੱਢੂਗੀ ਇਹ।
ਆਹ ਸੂਣੇ ਵਾਲੇ ਬਈ ਤੇ ਤੇ ਹਾਂ 20 ਕੁ ਦਿਨ ਤਾਂ ਲਊਗੀ ਬਾਈ ਹਾਂ ਇੰਨੇ ਕੁ ਤਾਂ ਲਊਗੀ।
ਥਾਂ ਚੱਡੇ ਵੀ ਥੋੜਾ ਫਰਕ ਆ ਰਾਜੂ ਹੈ ਰਾਜੂ
ਮੰਡੇ ਬੱਕਰੇ ਨੇ
ਦੇਖਾਂ ਖੜ ਜਾ।
ਇੱਕ ਕੰਮ ਕਰੀ ਇੱਕ ਮਿੰਟ ਦਿਖਾਈ ਰਾਜੂ ਮਾੜਾ ਇੱਕ ਮਿੰਟ ਕਰ
ਉਹ ਬੱਕਰੀਆਂ ਗਈਆਂ ਉਧਰ।
ਫੜ ਲੈ ਵੀਰੇ ਫੜ ਲੈ।
ਮਾਰ ਲੈਂਦੇ ਧਾਰ।
ਬੰਨਿਓ ਬੱਕਰੀਆਂ ਲੈ ਬੰਨਿਓ
ਇੱਕ ਚ ਪਾਣੀ ਆਉਂਦਾ ਇੱਕ ਚ ਉਹ ਨਹੀਂ ਦੋਨਾਂ ਚ ਬਾਈ ਅੱਡ ਅੱਡ ਹੌਲੀ ਹੌਲੀ ਪਈ ਹੋਈ ਪਹਿਲਾਂ ਬੱਕਰੀ ਅਸੀਂ ਬਹੁਤ ਬੱਕਰੀਆਂ ਬਾਈ ਐ ਲਈਆਂ।
ਉਹਦਾ ਪਾਣੀ ਆਊਗਾ ਉਹਦਾ ਦੁੱਧ ਆਊਗਾ।
ਇੱਕ ਚ ਪਾਣੀ ਆਉਂਦਾ ਹੋਵੇ ਇੱਕ ਚ ਦੁੱਧ ਆਉਂਦਾ ਹੋਵੇ ਇਹਦਾ ਮਤਲਬ ਥਾਣ ਚ ਪਹਿਲੇ ਸੂਏ ਜਾਂ ਦੂਜੇ ਸੂਏ ਹੌਲੀ ਪਈ ਹੋ ਬੱਕਰੀ। ਬਹੁਤ। ਰਹਿਣ ਦੇ ਰਾਜੂ ਆ ਜਾ ਫੱਟ ਨਹੀਂ ਇੱਕ ਚ ਇੱਕ ਚ ਇੱਕ ਚ ਪਾਣੀ ਆਉਂਦਾ ਰਾਜੂ ਇੱਕ ਚ ਦੁੱਧ ਸੈੱਟ ਕਰ ਦੇਗਾ ਚੱਲ ਪਾ ਦੇ 20000 ਦੀ ਮੈਂ ਬੋਲ ਚੱਲ ਠੀਕ ਹੈ।
ਤੇ ਸੈੱਟ ਤਾਂ ਕਰ ਦੂੰ ਮੈਂ ਕਰ ਦੂੰ ਇਹਨੂੰ ਸੈੱਟ ਦੋ ਦਿਨਾਂ ਚ ਕਰ ਦੂੰ ਮੈਂ ਲਾਉਂ ਟੀਕੇ ਮੇਰੇ ਜਿਹੜੇ ਦਿਮਾਗ 'ਚ ਨੇ। ਹਾਂ ਮੈਂ ਲਾਉਂ ਟੀਕੇ ਸੈੱਟ ਮੈਂ ਕਰੂੰ। ਮੈਂ ਬੜੀਆਂ ਬੜੀਆਂ ਕਰਤੀਆਂ ਇਹ ਤਾਂ ਗੁੱਲੇ ਗੱਲੇ ਕੁਛ ਨਹੀਂ
ਹਾਂ ਬਾਈ ਉਹ ਨਾ।
ਨਹੀਂ ਬਾਈ।
ਉਹ ਚੜ ਮੈਂ ਸੂਏ ਬੱਕਰੀ ਆ ਬਾਈ ਕਾਹਨੂੰ ਉਹ ਬਣਾਇਆ ਜੇ ਕਿ ਨਵੇਂ ਆਣ ਚ ਦੂਜੇ ਸੂਏ ਯਾਰ ਕਦੇ ਪਹਿਲੇ ਦੂਜੇ ਯਾਰ ਇਹ।
ਉਹ ਬਾਈ ਤੇਰੇ ਸਾਹਮਣੇ ਆ। ਤੇਰੇ ਸਾਹਮਣੇ ਆ ਬਾਈ ਜਿਹੜੀ ਹੈਗੀ ਆ।
ਛੋਟੇ ਵੀਰ ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਮੈਨੂੰ ਪੱਕਾ ਐਂਡ ਦੱਸ ਦੇ।
ਬਾਈ ਕੱਚਾ ਤੂੰ ਵੀ ਪੱਕਾ ਮੁੱਲ ਲਾਣਾ ਤੂੰ ਵੀ ਪੱਕਾ ਦੱਸਣਾ ਵੀਰੇ ਤੂੰ ਵੀ ਬੱਕਰੀਆਂ ਰੋਜ਼ ਕਰਦਾ ਬਾਈ
ਮੈਂ ਇਹਨੇ ਜਿਹੜਾ ਕੋਈ ਲਾਤਾ ਲਾਤਾ ਮੈਂ ਤੈਨੂੰ ਪੱਕਾ ਕਰਕੇ ਜਾਊਂਗਾ।
ਬਾਬੇ ਤੂੰ ਪੱਕੇ ਜੇ ਟਿਕਾਣੇ ਜੇ ਤੂੰ ਟਿਕਾਣੇ ਜੇ ਤੇ ਮਾਰ ਫਿਰ ਤੈਨੂੰ ਦੱਸ ਦਿੰਦਾ ਵੀ ਇੱਥੇ ਤੱਕ ਆ ਬਾਈ ਟਿਕਾਣੇ ਜੇ ਤੇ ਤੂੰ ਵੀ ਦੱਸ।
ਐਨ ਮਿੱਟੀ ਦੇ ਭਾਂਡੇ ਜੋ ਪਕਾ ਕੇ ਜਾਊਂ ਠਣਕਾ ਕੇ। ਤੂੰ ਟਿਕਾਣਾ ਦੱਸ ਦੇ ਕਿੰਨੇ ਦੀ ਵੇਚਣੀ ਆ।
ਮੈਂ ਤੈਨੂੰ ਇੱਕੋ ਗੱਲ ਕਹਿ ਦਵਾਂ ਬਾਈ 45 ਤੋਂ ਘੱਟ ਨਹੀਂ ਦੇਣੀ।
ਹਾਂ ਇੱਕੋ ਹੀ ਦੱਸ ਦੇ। ਮੈਂ ਤੈਨੂੰ ਇੱਕੋ ਹੀ ਗੱਲ ਕਹਿ ਕੇ ਜਾਵਾਂ ਕਿ ਦੋ ਕਹਾਂ?
ਹਲੋ
ਉਹ ਤੇਰੀ ਇੱਛਾ ਦੋ ਕਹਿਣੇ ਦੋ ਕਹਿ ਲਾ ਜੇ ਇੱਕ
ਜੈ ਜੀ ਕਰੀ ਰਾਜੂ ਜੈ ਜੀ
ਇਹਨੇ ਕੁਛ ਵੀ ਕਹਿਤਾ
ਕਹਿਣਾ ਇੱਕ ਕਹਿ ਲਾ
ਹੂੰ।
ਬੱਕਰੀ 25000 ਦੀ ਪਾ ਦੇ।
ਆਊਗੀ ਆਊਗੀ
ਲੈ ਬਸ ਪਾਣੀ ਪਾ ਚੱਲ ਤੇਰੀ ਮਰਜ਼ੀ ਆ
ਆਏ
ਜਿਹੜੀ ਮੈਂ ਕਹਿਤੀ ਚੂਨੇ
ਠੀਕ ਆ ਠੀਕ ਆ ਰਾਜੂ ਸਹੀ ਹੈ
ਸੌ ਸੌਦਾ
ਚਿੱਟਾ ਮੋੜਦਾ ਨਹੀਂ ਮੇਰੀ
ਸਹੀ ਹੈ ਮੋੜਦੇ ਨਹੀਂ ਮੋੜਦੇ ਨਹੀਂ
ਚੱਲਦਾ ਦੋ ਮਿੰਟ ਖੜ ਜਾ।
ਮੇਰੀ ਨਹੀਂ ਮੋੜੂਗਾ ਇਹ
ਰਾਜੂ ਠੀਕ ਆ ਇਹ ਪਾਣੀਆਂ ਪਾ ਦੇ ਖੜੇ ਆ ਕੋਈ ਨਾ ਆ ਜਾ ਰਾਜੂ ਫਿਰ ਮਿਲ ਜਾਂਦਾ
ਨਹੀਂ ਬਾਈ
26 ਦੀ 27 ਦੀ
ਨਹੀਂ ਪਾਉਣੀ ਨਹੀਂ ਬਾਈ
ਉਹ ਰਾਜੂ।
28 ਦੀ ਹਾਂ ਕੋਕੇ ਲਾ ਇਹ 6 ਲੱਖ ਵੀ ਜਾਂ 27 28 ਦਾ ਹੁੰਦਾ।
ਉਹ ਨਹੀਂ ਬਾਈ।